ਹਾਂਜੀ, ਆਪਾਂ ਤੁਹਾਨੂੰ ਉਸ ਮਹਾਨ ਬੰਦੇ ਦੀ ਅੱਜ ਜਗ੍ਹਾ ਦਿਖਾਉਣ ਜਾ ਰਹੇ ਹਾਂਗੇ, ਮਹਿਲ ਲਾ ਲਓ, ਕੋਠੀ ਲਾ ਲਓ, ਤੇ ਜਿਹਨੇ ਇੰਨੀ ਮਹਿੰਗੀ ਜਗ੍ਹਾ ਖਰੀਦੀ ਹੈ, ਨਾ ਤਾਂ ਕਿਸੇ ਨੇ ਖਰੀਦਣੀ ਹੈ, ਨਾ ਖਰੀਦੀ ਹੋਣੀ ਹੈ। ਠੀਕ ਹੈ ਜੀ, ਤੁਸੀਂ ਵੇਖ ਕੇ ਹੀ ਸਮਝ ਗਏ ਹੋਵੋਗੇ, ਪਰ ਜਿਹੜੇ ਇਤਿਹਾਸ ਨਾਲ ਸੰਬੰਧਿਤ ਨੇ ਉਹਨਾਂ ਨੂੰ ਬੇਨਤੀ ਹੈ ਵੀ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਨੂੰ ਫੋਲੋ ਕਰ ਲਿਓ। ਹਾਂਜੀ, ਇਹ ਹਵੇਲੀ ਹੈ ਟੋਡਰ ਮੱਲ ਦੀ, ਜਿਹਨੇ ਬੱਚਿਆਂ ਦੇ ਸੰਸਕਾਰ ਲਈ ਇੱਕ ਜਗ੍ਹਾ ਖਰੀਦੀ ਤੇ ਜਗ੍ਹਾ ਵੀ ਇੱਕ ਸ਼ਰਤ ਤੇ ਖਰੀਦੀ ਗਈ। ਤੇ ਜਿਹੜੀ ਸ਼ਰਤ ਉਹਨਾਂ ਨੇ ਰੱਖੀ ਮੋਹਰਾਂ ਚਿਣਨ ਦੀ, ਵੀ ਜੇ ਇੰਨੇ ਥਾਂ 'ਚ ਮੋਹਰਾਂ ਚਿਣ ਕੇ ਤੂੰ ਉਨੀ ਜਗ੍ਹਾ ਖਰੀਦ ਸਕਦਾ। ਦੇਖੋ ਉਸ ਟਾਈਮ ਦੀਆਂ ਆ ਬਣੀ ਹੋਈ ਮਤਲਬ ਹਵੇਲੀ ਹੈ ਇਹ, ਥੱਲੇ ਰਸਤੇ ਵੀ ਬਣੇ ਹੋਏ ਨੇ। ਹਾਂਜੀ, ਤੇ ਉਹਨਾਂ ਨੇ ਮਤਲਬ ਜਿਵੇਂ ਮੋਹਰਾਂ ਨੂੰ ਕਿਹਾ ਚਿਣਨ ਵਾਸਤੇ ਖੜਮੀਆਂ ਲਾਓ ਜਾਂ ਟੇਢੀਆਂ ਲਾਓ, ਉਹ ਮੋਹਰਾਂ ਚਿਣ ਕੇ ਟੋਡਰ ਮੱਲ ਨੇ ਜਗ੍ਹਾ ਖਰੀਦੀ ਤੇ ਤਾਂ ਹੀ ਉਹ ਸਭ ਤੋਂ ਮਹਿੰਗੀ ਜਗ੍ਹਾ ਕਹੀ ਜਾਂਦੀ ਹੈ। ਤੇ ਜੇ ਆਪਾਂ ਨੂੰ ਅੱਜ ਪੈਸਿਆਂ 'ਚ ਵੀ ਤੋਲੀਏ ਨਾ, ਉਹ ਜਗ੍ਹਾ ਅਰਬਾਂ 'ਚ ਹੈ, ਅਰਬਾਂ ਖਰਬਾਂ 'ਚ ਹੈ। ਦੇਖੋ ਕਿੰਨੀ ਸੋਹਣੀ ਹਵੇਲੀ ਬਣੀ ਹੋਈ ਹੈ ਤੇ ਕਿੰਨਾ ਵੱਡਾ ਮਹਿਲ ਹੈ। ਤੇ ਆਪਾਂ ਕੰਧ ਆਮ 10 ਇੰਚੀ ਹੁੰਦੀ ਹੈ ਜਾਂ ਮਤਲਬ ਤੁਸੀਂ ਲਾ ਲਓਗੇ 1.5 ਦੀ ਆਪਾਂ ਥੱਲੇ ਨਿਉ ਹੁੰਦੇ ਹੈਗੇ, ਦੋ ਦੋ ਦੀਆਂ ਉੱਪਰ ਤਿੰਨ ਤਿੰਨ ਦੀਆਂ ਕੰਧਾਂ ਲਾਈਆਂ ਪਈਆਂ ਨੇਗੀਆਂ। ਇੱਕ ਮਹਿਲ ਹੈ ਪੁਰਾਣਾ ਤੇ ਜਿਹਦੇ ਦਰਸ਼ਨ ਕੀਤੇ ਨੇ ਸਾਰੀ ਸੰਗਤ ਨੇ ਜਿੰਨੀ ਉੱਥੇ ਗਈ ਤੀ, ਜਿਹੜੀ ਰਹਿ ਗਈ ਆਪਾਂ ਇਹ ਦਰਸ਼ਨ ਕਰਾਉਣੇ ਆ ਤੇ ਇਸ ਹਵੇਲੀ ਦੇ। ਤੇ ਇਹ ਟੋਡਰ ਮੱਲ ਜੀ ਦੀ ਹਵੇਲੀ ਆ, ਹਾਂਜੀ, ਜਿਹਨੇ ਮੋਹਰਾਂ ਖੜੀਆਂ ਕਰਕੇ ਤੇ ਬੱਚਿਆਂ ਦੇ ਸੰਸਕਾਰ ਲਈ ਜਗ੍ਹਾ ਖਰੀਦੀ ਜ਼ਾਲਮਾਂ ਤੋਂ। ਤੇ ਉਹ ਅੱਜ ਵੀ ਮੰਨ ਲੈ ਵੀ ਰਹਿੰਦੀ ਦੁਨੀਆ ਤੱਕ ਜਿਹੜਾ ਧਰਮ ਕਮਾ ਗਿਆ, ਪੁੰਨ ਕਮਾ ਗਿਆ, ਤੇ ਇਹ ਟੋਡਰ ਮੱਲ ਦਾ ਦਰਗਾਹ ਦੇ ਵਿੱਚ ਹਰਾ ਹੋ ਗਿਆ। ਤੇ ਦੂਜੀ ਗੱਲ ਆ, ਉਹਨਾਂ ਦੀ ਨਿਸ਼ਾਨੀ ਖੜੀ ਰਹਿ ਗਈ ਤੇ ਅੱਜ ਵੀ ਸੰਗਤ ਉੱਥੇ ਜਾ ਕੇ ਦਰਸ਼ਨ ਕਰਦੀ ਹੈ, ਜਿਹੜੇ ਜਿਹੜੇ ਤੁਸੀਂ ਜਾਂਦੇ ਹੋ ਸ੍ਰੀ ਫਤਿਹਗੜ੍ਹ ਸਾਹਿਬ, ਤੇ ਐਂ ਲਾ ਲਓ ਵੀ ਦੇਖ ਕੇ ਸਿਰ ਝੁਕਦਾ ਵੀ ਇਹੋ ਜਿਹਾ ਇਨਸਾਨ ਵੀ ਇੰਨੀ ਜ਼ਾਲਮ ਤੇ ਉਹ ਜ਼ਾਲਮਾਂ ਦੇ ਹੁੰਦੇ ਹੋਏ ਵੀ। ਤੇ ਆ ਦੇਖੋ ਇੱਕ ਆਲ੍ਹਣੇ ਬਣੇ ਹੋਏ ਨੇ ਵਿੱਚ, ਇੱਕ ਮਤਲਬ ਸਰੀਏ ਵੀ ਬਾਹਰ ਜਿਵੇਂ ਇੱਕ ਲੱਗੇ ਹੁੰਦੇ ਨੇ, ਉਹ ਵੀ ਦਿਖ ਰਹੇ ਨੇ। ਤੇ ਮੈਂ ਤੁਹਾਨੂੰ ਇਹ ਸਾਰੀ ਹਵੇਲੀ ਦਿਖਾਈ ਆਲੇ ਦੁਆਲਿਓਂ, ਤੇ ਇਹਦੇ ਵਿੱਚ ਆ ਨਿੱਕੇ ਨਿੱਕੇ ਇੱਕ ਖਾਨੇ ਨੇ, ਆ ਦੇਖੋ। ਚਾਹੇ ਤਾਂ ਇਹਨੂੰ ਐਂ ਲਾ ਲਓ ਵੀ ਅੰਦਰੋਂ ਖੜ੍ਹ ਕੇ ਸੇਫਟੀ ਲਈ ਸੀ, ਤੇ ਕਿਉਂਕਿ ਹਵੇਲੀ ਸੀ ਤੇ ਪਹਿਰੇਦਾਰ ਖੜ੍ਹਦੇ ਹੋਣਗੇ, ਚਾਹੇ ਜਿਵੇਂ ਮਰਜ਼ੀ ਲਾ ਲਓ, ਹਵਾ ਵਾਸਤੇ ਲਾ ਲਓ। ਤੇ ਇਹਨਾਂ ਬਾਰੇ ਆਪਾਂ ਨੂੰ ਹਜੇ ਪਤਾ ਨਹੀਂ, ਅੰਦਰ ਜਾਣ ਨਹੀਂ ਦਿੱਤਾ ਗਿਆ। ਤੇ ਇਸ ਲਈ ਤੇ ਇਹਦੇ ਆ ਦੋ ਦਰਵਾਜ਼ੇ ਉਰਲੀ ਸਾਈਡ ਨੇ, ਦੋ ਪਰਲੀ ਸਾਈਡ ਸੀਗੇ, ਤੇ ਮੂਹਰੋਂ ਇਹ ਢਹਿ ਗਈ ਥੋੜ੍ਹੀ ਜਿਹੀ। ਤੇ ਆ ਸੰਗਤ ਬਹੁਤ ਸਾਰੀ ਦਰਸ਼ਨ ਕਰਨ ਆ ਰਹੀ ਹੈ ਤੇ ਨਾਲ ਸੰਗਤ ਦੇ ਵੀ ਦਰਸ਼ਨ ਹੋਏ ਨੇ। ਤੇ ਇਹ ਟੰਬੇ ਤਾਂ ਲਾ ਦਿੱਤੇ ਗਏ ਨੇ, ਲੋਕ ਅੰਦਰ ਜਾ ਕੇ ਨਾ ਫਿਰ ਉੱਪਰ ਚੜ੍ਹ ਚੜ੍ਹ ਕੇ ਵੀਡੀਓ ਬਣਾਉਂਦੇ ਨੇ, ਕਿਉਂਕਿ ਇਹ ਨਹੀਂ ਦੇਖਦੇ ਵੀ ਇਹ ਕਿਸ ਮਹਾਨ ਬੰਦੇ ਦੀ ਮਤਲਬ ਹਵੇਲੀ ਹੈ, ਕੋਠੀ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਜੇ ਜਾਂਦੇ ਹੁੰਦੇ ਹੋ ਕਿਸੇ ਚੰਗੀ ਜਗ੍ਹਾ ਦੇ ਉੱਤੇ ਉੱਥੇ ਸਜਦਾ ਕਰਿਆ ਕਰੋ, ਨਾ ਕਿ ਆਪਾਂ ਉਹਦੇ ਉੱਪਰ ਚੜ੍ਹੀਏ। ਤੇ ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ।